ਤਾਂ ਰੈਵਨਿਊ ਮਿਨਿਸਟਰ ਹਰਦੀਪ ਸਿੰਘ ਮੁੰਡੀਆ ਜਿੱਥੇ ਅੰਮ੍ਰਿਤਸਰ ਪਹੁੰਚੇ ਸੀ, ਕਿਉਂਕਿ ਅੱਜ ਜਿਹੜਾ ਕਿ ਅਜਨਾਲਾ ਹਲਕੇ ਵਿੱਚ ਜਿਹੜੇ ਹੜ੍ਹ ਪ੍ਰਭਾਵਿਤ ਲੋਕ ਨੇ ਉਹਨਾਂ ਨੂੰ 5 ਕਰੋੜ ਤੇ 70 ਲੱਖ ਦੇ ਕਰੀਬ ਜਿਹੜਾ ਕਿ ਮੁਆਵਜ਼ੇ ਰਾਸ਼ੀ ਦੇ ਚੈੱਕ ਦਿੱਤੇ ਗਏ ਨੇ। ਨਾਲ ਸੀਐਮ ਭਗਵੰਤ ਸਿੰਘ ਮਾਨ ਪਹੁੰਚੇ ਸੀ ਔਰ ਹਰਦੀਪ ਸਿੰਘ ਮੁੰਡੀਆ ਵੱਲੋਂ ਇਹੀ ਆਖਿਆ ਗਿਆ ਵੀ ਜੋ 1600 ਕਰੋੜ ਰੁਪਏ ਦਾ ਪੈਕੇਜ, ਰਾਹਤ ਪੈਕੇਜ ਦਾ ਐਲਾਨ ਕੀਤਾ ਗਿਆ ਸੀਗਾ ਪ੍ਰਧਾਨ ਮੰਤਰੀ ਵੱਲੋਂ, ਉਸ ਵਿੱਚੋਂ ਇੱਕ ਵੀ ਪੈਸਾ ਜਿਹੜਾ ਕਿ ਹਜੇ ਤੱਕ ਉਹ ਨਹੀਂ ਪਹੁੰਚਿਆ। ਔਰ ਦੂਜੇ ਪਾਸੇ ਉਹਨਾਂ ਨੇ ਇਹ ਵੀ ਆਖਿਆ ਬਈ ਲਗਾਤਾਰ ਪੰਜਾਬ ਨਾਲ ਕੇਂਦਰ ਸਰਕਾਰ ਜਿਹੜੀ ਕਿ ਉਹ ਵਿਤਕਰਾ ਕਰ ਰਹੀ ਹੈ, ਜਦਕਿ ਜੋ ਇਸ ਟਾਈਮ ਦੁੱਖ ਦੀ ਘੜੀ ਹੈ, ਵਿਪਦਾ ਦੀ ਘੜੀ ਹੈ, ਉਸ ਘੜੀ ਦੌਰਾਨ ਭਾਜਪਾ ਨੂੰ, ਕੇਂਦਰ ਸਰਕਾਰ ਨੂੰ ਪੰਜਾਬ ਦੀ ਬਾਂਹ ਫੜਨ ਦੀ ਲੋੜ ਹੈ। ਤਾਂ ਰੈਵਨਿਊ ਮਿਨਿਸਟਰ punjab Hardeep Singh Mundian ਇੱਥੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ, ਜੋ ਕਿ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਕਿਉਂਕਿ ਸ਼ੁਰੂਆਤ ਕੀਤੀ ਗਈ ਹੈ ਹੜ੍ਹ ਪੀੜਤ ਲੋਕਾਂ ਨੂੰ ਜਿਹੜੇ ਮੁਆਵਜ਼ੇ ਦੇਣ ਦੀ ਸ਼ੁਰੂਆਤ ਕੀਤੀ ਗਈ। ਸਰ ਮੁੰਡੀਆ ਸਾਹਿਬ, ਕੀ ਕਹੋਗੇ ਅੱਜ ਜਿਹੜੀ ਹੜ੍ਹ ਪੀੜਤਾਂ ਨੂੰ ਸ਼ੁਰੂਆਤ ਕੀਤੀ ਗਈ ਮੁਆਵਜ਼ੇ ਦੇਣ ਦੀ?
ਦੇਖੋ, ਅੱਜ ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ 11 ਸਤੰਬਰ ਨੂੰ ਕਿਹਾ ਸੀ ਕਿ 45 ਦਿਨ ਦੇ ਅੰਦਰ ਅੰਦਰ ਜਿਹੜਾ ਸਪੈਸ਼ਲ ਗਿਰਦਾਵਰੀ ਤੋਂ ਬਾਅਦ ਬਣਦਾ ਮੁਆਵਜ਼ਾ ਲੋਕਾਂ ਨੂੰ ਦੇਵਾਂਗੇ, ਤਾਂ ਜੋ ਇਸ ਟਾਈਮ 'ਤੇ ਅੱਲੇ ਜ਼ਖਮਾਂ ਦੇ ਉੱਤੇ ਥੋੜ੍ਹੀ ਮਲ੍ਹਮ ਲੱਗ ਸਕੇ। ਸੋ ਅੱਜ ਅਜਨਾਲਾ ਸ਼ਹਿਰ ਜ਼ਿਲ੍ਹਾ ਅੰਮ੍ਰਿਤਸਰ ਤੋਂ ਸ਼ੁਰੂਆਤ ਹੋਈ ਹੈ। ਸੋ ਟੋਟਲ ਪੰਜਾਬ ਦੇ ਵਿੱਚ 305 ਕਰੋੜ ਜਿਹੜਾ ਉਹ ਜਾਰੀ ਕੀਤਾ ਗਿਆ। 5 ਕਰੋੜ 70 ਲੱਖ ਦੇ ਚੈੱਕ ਜਿਹੜੇ ਅੱਜ ਅਜਨਾਲਾ ਸ਼ਹਿਰ ਵਾਸੀਆਂ ਨੂੰ ਦਿੱਤੇ ਗਏ। ਬੜੀ ਖੁਸ਼ੀ ਦੀ ਗੱਲ ਹੈ ਕਿ ਲੋਕਾਂ ਨੂੰ ਚੈੱਕ ਮਿਲਦੇ ਸਾਰ ਲੋਕ ਆਪਣੇ ਅਕਾਊਂਟ ਦਿਖਾ ਰਹੇ ਸੀ, ਮੋਬਾਇਲ ਦਿਖਾ ਰਹੇ ਸੀ ਕਿ ਸਾਡੇ ਮੋਬਾਇਲਾਂ ਦੇ ਵਿੱਚ ਪੈਸੇ ਆ ਗਏ। ਮੁੱਖ ਮੰਤਰੀ ਸਾਹਿਬ ਅਜੇ ਅਜਨਾਲੇ ਵਿਖੇ ਪਹੁੰਚੇ ਨਹੀਂ, ਪਰ ਲੋਕਾਂ ਦੇ ਅਕਾਊਂਟ 'ਚ ਜਿਹੜਾ ਬਣਦਾ ਮੁਆਵਜ਼ਾ ਪਹੁੰਚਿਆ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵਾਅਦਾ ਵੀ ਕੀਤਾ ਸੀ ਲੋਕਾਂ ਨਾਲ ਤੇ ਬਣਦਾ, ਕਿਉਂਕਿ ਜੋ ਵੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਕਹਿੰਦੇ ਆ ਪੂਰਾ ਕਰਦੇ ਆ। ਤੋਂ ਅੱਜ ਅਜਨਾਲਾ ਸ਼ਹਿਰ ਦੇ ਰਾਜਾ ਸਾਂਸੀ ਦੇ ਲੋਕਾਂ ਨੂੰ ਜਿਹੜੇ ਚੈੱਕ ਮਿਲੇ। ਸੋ ਪੂਰੇ ਪੰਜਾਬ ਦੇ ਅੰਦਰ ਵੀ 305 ਕਰੋੜ ਜਿਹੜਾ ਸਾਡੇ ਡਿਪਾਰਟਮੈਂਟ ਵੱਲੋਂ, ਮੁੱਖ ਮੰਤਰੀ ਸਾਹਿਬ ਵੱਲੋਂ ਉਹਨਾਂ ਦੇ ਆਦੇਸ਼ਾਂ ਅਨੁਸਾਰ ਪਾਇਆ ਗਿਆ। ਕੱਲ੍ਹ ਤੋਂ ਹੀ ਸਾਡੇ ਮਿਨਿਸਟਰ ਇੰਚਾਰਜ, ਜੋ ਡਿਸਟ੍ਰਿਕਟ ਇੰਚਾਰਜ ਲਗਾਏ ਹੋਏ ਆ, ਮਿਨਿਸਟਰ ਸਾਹਿਬਾਨ, ਐਮਐਲਏ ਸਾਹਿਬਾਨ, ਉਹ ਕੱਲ੍ਹ ਤੋਂ ਪੂਰੇ ਪੰਜਾਬ ਦੇ ਜਿਹੜੇ ਬਾਕੀ 19 ਜ਼ਿਲ੍ਹਿਆਂ ਦੇ ਵਿੱਚ ਵੀ ਜਿਹੜਾ ਬਣਦਾ ਮੁਆਵਜ਼ਾ ਲੋਕਾਂ ਨੂੰ ਮਿਲੇਗਾ। ਸੋ ਜਿਹੜੇ ਤੁਹਾਡੇ ਚੈਨਲ ਜ਼ਰੀਏ ਮੈਂ ਹੋਰ ਬੇਨਤੀ ਕਰਦਾ ਕਿ ਜਿਹੜੇ ਲੋਕਾਂ ਦਾ ਕੋਈ ਸਪੈਸ਼ਲ ਗਿਰਦਾਵਰੀ ਹੋਣ ਤੋਂ ਰਹਿ ਗਈ, ਸੋ ਉਹਨਾਂ ਦੀ ਵੀ ਗਿਰਦਾਵਰੀ ਜਿਹੜੀ ਅਫਸਰ ਸਾਹਿਬਾਨ ਨੂੰ ਕਿਹਾ ਗਿਆ, ਉਹ ਐਸਡੀਐਮ ਸਾਹਿਬਾਨਾਂ ਨੂੰ ਲਿਖ ਕੇ ਦੇਣ, ਉਹਦੀ ਵੀ ਅਸੀਂ ਜਿਹੜੀ ਹੈ ਸਪੈਸ਼ਲ ਗਿਰਦਾਵਰੀ ਕਰਾ ਕੇ ਉਹਨਾਂ ਦਾ ਮੁਆਵਜ਼ਾ ਵੀ ਜਲਦੀ ਦੇਵਾਂਗੇ। ਸੋ ਕੋਈ ਪਿਛਲੀਆਂ ਸਰਕਾਰਾਂ ਵਾਂਗ ਕੋਈ ਝੂਠ ਨਹੀਂ ਹੈ, ਕੋਈ ਲਾਰਾ ਨਹੀਂ ਹੈ, ਕਿਉਂਕਿ ਪਿਛਲੀਆਂ ਸਰਕਾਰਾਂ ਦੇ ਟਾਈਮ 'ਤੇ ਮੁਆਵਜ਼ਾ ਹੁੰਦਾ ਸੀ 70 ਰੁਪਏ, 45 ਰੁਪਏ, ਉਹ ਵੀ 2-2 ਸਾਲ ਬਾਅਦ। ਪਹਿਲੀ ਸਰਕਾਰ ਆਮ ਆਦਮੀ ਪਾਰਟੀ ਸਰਕਾਰ ਹੈ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ, ਜਿਹੜੀ ਕਿ 20,000 ਪ੍ਰਤੀ ਏਕੜ ਦਾ ਮੁਆਵਜ਼ਾ ਪੂਰੇ ਹਰ ਕਿਸਾਨ ਦੇ ਘਰਾਂ ਪਹੁੰਚ ਚੁੱਕਾ ਹੈ, ਜਾ ਰਿਹਾ। ਤੋਂ ਜਿਹੜੇ ਰਹਿ ਗਏ ਆ ਉਹਨਾਂ ਨੂੰ ਵੀ ਜਲਦੀ ਦੇਵਾਂਗੇ।
ਮੁੰਡੀਆ ਸਾਹਿਬ, 1600 ਕਰੋੜ ਦਾ ਜਿਹੜਾ ਅਨਾਉਂਸਮੈਂਟ ਕੀਤੀ ਗਈ ਸੀ, ਉਹਦੇ ਵਿੱਚੋਂ ਕੋਈ ਪੈਸੇ ਆਏ ਨੇ?
ਦੇਖੋ, ਉਸ ਟਾਈਮ 'ਤੇ ਵੀ ਬਹੁਤ ਸਾਰੇ ਅਸੀਂ ਪ੍ਰਧਾਨ ਮੰਤਰੀ ਸਾਹਿਬਾਨ ਨੂੰ ਜਦੋਂ ਗੁਰਦਾਸਪੁਰ ਆਏ, ਮੈਂ ਬੇਨਤੀ ਕੀਤੀ ਕਿ ਪ੍ਰਧਾਨ ਮੰਤਰੀ ਸਾਹਿਬ, 1600 ਕਰੋੜ आप बहुत कम दे के जा रहे, बहुत नुकसान हुआ punjab का। तो उस टाइम भी उन्होंने गुस्से से, मजाक से भद्दा मजाक किया। वो मेरा नहीं किया, पूरे पंजाबियों का किया। इस दुख की घड़ी में punjab का अपमान किया कि आपको हिंदी नहीं आती, आपको हिंदी सीखना चाहिए, 1600 करोड़ दिया है। तो 1600 करोड़ कहाँ है? मैं आज आपके चैनल जरिए फिर प्रधानमंत्री जी से पूछता हूँ कि जो 1600 करोड़ आप अनाउंस करके गए थे, वो डाला क्यों नहीं? आपके केंद्रीय मंत्री और आपके punjab के प्रधान ये जो कहते थे कि ये तो टोकन मनी है, वो टोकन मनी कहाँ है? क्यों नहीं दे रहे इस मुसीबत की घड़ी में लोगों को? तो ये तो धन्यवाद है भगवंत मान जी का, मुੱਖ ਮੰਤਰੀ punjab का, ਜੋ punjab ਦੇ ਹਰ ਕਿਸਾਨ ਭਰਾ ਨੂੰ ਜਿਹੜਾ ਬਣਦਾ ਮੁਆਵਜ਼ਾ ਦੇ ਰਹੇ ਆ, ਚਾਹੇ ਉਹ ਪੇੜ ਹੋਵੇ ਜਾਂ ਜਿਹਨਾਂ ਦੀ ਮਰੀਆਂ ਵਿਚਾਰਿਆਂ ਦੀਆਂ ਬੱਕਰੀਆਂ ਮਰੀਆਂ, ਮੁਰਗੀਆਂ ਮਰੀਆਂ, ਸਭ ਨੂੰ ਜਿਹੜਾ ਬਣਦਾ ਮੁਆਵਜ਼ਾ ਦੇ ਰਹੇ ਆ। ਬਹੁਤ ਸਾਰੇ ਪਰਿਵਾਰ ਨਾਲ ਜਾਨਾਂ ਚਲੀਆਂ ਗਈਆਂ, ਪਰਿਵਾਰ ਦੇ ਜੀਅ ਪੂਰੇ ਹੋ ਗਏ, ਉਹਨਾਂ ਦੇ ਪਰਿਵਾਰਾਂ ਦੇ ਘਰਾਂ 'ਚ ਉਹਨਾਂ ਦੇ ਬਣਦੇ 4 ਲੱਖ ਦੇ ਹਿਸਾਬ ਨਾਲ ਉਹਨਾਂ ਦੇ ਪਰਿਵਾਰਾਂ ਨੂੰ ਦਿੱਤਾ ਗਿਆ ਥੋੜ੍ਹੀ ਜਿਹੀ, ਅਤੇ ਉਸ ਤੋਂ ਬਾਅਦ 20,000 ਪ੍ਰਤੀ ਏਕੜ ਦੇ ਹਿਸਾਬ ਨਾਲ ਕਿਸਾਨਾਂ ਨੂੰ ਦਿੱਤਾ ਮੁਆਵਜ਼ਾ ਦਿੱਤਾ ਜਾ ਰਿਹਾ। ਸੋ ਅੰਮ੍ਰਿਤਸਰ ਦੇ ਵਿੱਚ ਹੀ 3500 ਮਕਾਨ ਜਿਹੜਾ ਡਿੱਗਿਆ, 3511 ਦੇ ਕਰੀਬ, ਉਹਨਾਂ ਦਾ ਵੀ ਜਿਹੜਾ ਸਾਰਾ ਡਿਟੇਲ ਆ ਗਈ ਹੈ, ਉਹਨਾਂ ਨੂੰ ਵੀ ਜਲਦੀ।
ਅੱਜ ਮਨਪ੍ਰੀਤ ਸਿੰਘ ਬਾਦਲ ਆਏ ਸੀਗੇ ਅੰਮ੍ਰਿਤਸਰ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ। ਉਹਨਾਂ ਨੇ ਕਿਹਾ ਵੀ ਜਿਹੜੇ ਹੜ੍ਹ ਆਏ ਆ, ਇਹ ਸਰਕਾਰ ਦੀ ਨਲਾਇਕੀ ਕਰਕੇ ਆਏ ਨੇ। ਉਹ ਦੂਜਾ ਪਾਸੇ ਉਹਨਾਂ ਨੇ ਇਹ ਵੀ ਆਖਿਆ ਵੀ ਸਰਕਾਰ ਈਗੋ ਛੱਡੇ, ਸੈਂਟਰ ਨਾਲ ਕੋਆਰਡੀਨੇਸ਼ਨ ਵਧਾਵੇ।
ਦੇਖੋ, ਸੈਂਟਰ ਨਾਲ ਕੋਆਰਡੀਨੇਸ਼ਨ ਕੀ ਵਧਾਵੇ? ਪਹਿਲੇ ਦਿਨ ਤੋਂ ਤੇ ਮੰਗ ਕਰ ਰਹੇ ਆ, ਪਹਿਲੇ ਦਿਨ ਤੋਂ 20,000 ਕਰੋੜ ਦੀ ਮੰਗ ਕਰ ਰਹੇ ਆ। ਮਨਪ੍ਰੀਤ ਬਾਦਲ ਕੀ ਕਹਿ ਰਹੇ ਕਿ ਹੜ੍ਹ punjab ਦੀ ਨਲਾਇਕੀ ਨਾਲ ਕਿਉਂ? ਭਗਵੰਤ ਮਾਨ ਸਾਹਿਬ ਨੇ ਵਿਧਾਨ ਸਭਾ 'ਚ ਵੀ ਕਿਹਾ ਸੀ ਕਿ ਹਿਮਾਚਲ 'ਚ ਜਾ ਕੇ ਮੈਂ ਪਹਾੜਾਂ ਨੂੰ ਖਿੱਚ ਕੇ ਲਾਇਆ, ਜਿਹੜਾ ਉੱਥੋਂ ਇੰਨਾ ਹੜ੍ਹਾਂ ਦੇ ਭਾਰੀ ਬਰਸਾਤ ਨਾਲ ਦੇਸ਼ ਦੇ ਹੋਰ ਕਈ ਜਗ੍ਹਾ ਹੜ੍ਹ ਆਏ, ਉੱਥੇ ਮੁੱਖ ਮੰਤਰੀ ਸਾਹਿਬ ਨੇ ਹੜ੍ਹ ਲੈਣ ਦੇ। ਸੋ ਇਹਨਾਂ ਨੂੰ ਸਿਵਾਏ ਘਟੀਆ ਰਾਜਨੀਤੀ ਤੋਂ ਕੁਛ ਨਹੀਂ ਆਉਂਦਾ। punjab ਦੇ ਲੋਕ, punjab ਦੇ ਕਿਸਾਨ, punjab ਦੇ ਕਿਸਾਨ ਭਰਾ, ਮਜ਼ਦੂਰ ਭਰਾ ਸਭ ਜਾਣਦੇ ਆ ਕਿ ਇਸ ਦੁੱਖ ਦੀ ਘੜੀ 'ਚ ਜੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਬਾਂਹ ਫੜੀ ਆ, ਆਮ ਆਦਮੀ ਪਾਰਟੀ ਦੇ ਲੀਡਰ ਸਾਹਿਬਾਨਾਂ ਨੇ, ਵਰਕਰਾਂ ਨੇ, ਸਾਡੀ punjab ਸਰਕਾਰ ਦੇ ਪ੍ਰਸ਼ਾਸਨ ਦੇ ਅਫਸਰਾਂ ਨੇ, ਜਿਹੜੇ ਦਿਨ ਰਾਤ ਮਿਹਨਤ ਕਰਕੇ ਉੱਥੇ ਲੱਗੇ ਰਹੇ ਨੇ ਲੋਕਾਂ ਨੂੰ ਜਾਨਾਂ ਬਚਾਉਣ ਵਾਸਤੇ, ਲੋਕਾਂ ਨੂੰ ਰਾਸ਼ਨ ਪਹੁੰਚਾਉਣ ਵਾਸਤੇ। ਤੇ ਹੁਣ ਵੀ ਇਸ punjab ਦੇ ਲੋਕਾਂ ਨੂੰ ਪਤਾ ਹੈ ਕਿ ਭਗਵੰਤ ਮਾਨ ਦੀ ਸਰਕਾਰ ਹੈ, ਇਹੀ ਸਾਨੂੰ ਬਣਦਾ ਮੁਆਵਜ਼ਾ ਦੇਵੇਗੀ। ਕੇਂਦਰ ਤੋਂ ਜਿਹੜੀਆਂ ਉਮੀਦਾਂ ਸੀਗੀਆਂ ਵੀ, ਉਹ ਵੀ ਉਹ ਪ੍ਰਧਾਨ ਮੰਤਰੀ ਜੀ ਆਏ, ਦਿਲ ਤੋੜ ਕੇ ਚਲੇ ਗਏ।
ਪਰ ਉਹ ਕਹਿੰਦੇ ਮੌਸਮ ਵਿਭਾਗ ਨੇ ਸਰ।
ਲੱਗਦਾ ਦੀਵਾਲੀ ਦਾ ਟਾਈਮ ਆ ਗਿਆ, ਪਰ ਇਹਨਾਂ ਤੋਂ ਦੇਣਾ ਚਾਹੀਦਾ ਇਹ ਮੁਆਵਜ਼ਾ ਜਿਹੜਾ।
ਦੇਖੋ, ਦੀਵਾਲੀ ਦਾ ਟਾਈਮ, ਦੇਖੋ, ਜਿਸ ਘਰ ਦੇ ਵਿੱਚ ਮੁਸੀਬਤ ਪਈ ਹੋਵੇ ਉਹਨਾਂ ਦੀ ਕਾਹਦੀ ਦੀਵਾਲੀ? ਪਰ ਇਹੋ ਜਿਹੇ ਤਿਉਹਾਰ ਦੇ ਉੱਤੇ, ਬੰਦੀ ਛੋੜ ਦਿਵਸ ਦੇ ਉੱਤੇ punjab ਦੇ ਨਾਲ ਪ੍ਰਧਾਨ ਮੰਤਰੀ ਜੀ ਨੂੰ, ਦੇਸ਼ ਦੇ ਪ੍ਰਧਾਨ ਮੰਤਰੀ ਨੇ ਦੇਸ਼ ਨੂੰ ਖੜ੍ਹਨਾ ਚਾਹੀਦਾ ਸੀ, ਪਰ ਉਹਨਾਂ ਨੇ ਕਿਉਂਕਿ ਦੇਸ਼ ਦੇ ਪੂਰੇ ਦੇਸ਼ ਲਈ ਭੰਡਾਰ ਜਿਹੜੇ ਅੰਨ ਭੰਡਾਰ punjab ਦੇ ਕਿਸਾਨਾਂ ਨੇ ਖੋਲ੍ਹ ਰੱਖੇ। ਸੋ ਜੇ ਕੋਈ ਦੇਸ਼ ਦੇ ਭੀੜ ਪਵੇ ਤਾਂ ਸਭ ਤੋਂ ਅੱਗੇ ਪੰਜਾਬੀ ਹੁੰਦੇ ਆ, ਇਹੀ ਸਾਡੇ punjab ਦੇ ਲੋਕ ਹੁੰਦੇ ਆ। ਸੋ ਅੱਜ ਐਡੀ ਵੱਡੀ ਮੁਸੀਬਤ punjab 'ਤੇ ਪਈ ਆ। ਸੋ ਕੇਂਦਰ ਦੇ ਪ੍ਰਧਾਨ ਮੰਤਰੀ ਸਾਹਿਬਾਨ ਨੂੰ ਜਿਹੜਾ ਖੜਨਾ ਚਾਹੀਦਾ ਸੀ, ਜਿਹੜੇ ਨਹੀਂ ਖੜੇ। ਸੋ ਮੈਂ ਅੱਜ ਫਿਰ ਉਹਨਾਂ ਨੂੰ ਬੇਨਤੀ ਕਰਦਾ ਕਿ ਜਿਹੜਾ ਬਣਦਾ ਮੁਆਵਜ਼ਾ, ਜਿਹੜਾ punjab ਦਾ ਨੁਕਸਾਨ ਹੋਇਆ, 20,000 ਕਰੋੜ ਦੀ ਮੰਗ ਕਰ ਰਹੇ ਹਾਂ, ਸੋ ਦੇ ਦਿਓ ਪ੍ਰਧਾਨ ਮੰਤਰੀ ਸਾਹਿਬ, punjab ਨਾਲ ਇੰਨਾ ਵਿਤਕਰਾ ਨਾ ਕਰੋ।
ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, dainiksavera ਟੀਵੀ, ਅੰਮ੍ਰਿਤਸਰ। ਤਾਂ ਰੈਵਨਿਊ ਮਿਨਿਸਟਰ ਹਰਦੀਪ ਸਿੰਘ ਮੁੰਡੀਆ ਜਿੱਥੇ ਅੰਮ੍ਰਿਤਸਰ ਪਹੁੰਚੇ ਸੀ, ਕਿਉਂਕਿ ਅੱਜ ਜਿਹੜਾ ਕਿ ਅਜਨਾਲਾ ਹਲਕੇ ਵਿੱਚ ਜਿਹੜੇ ਹੜ੍ਹ ਪ੍ਰਭਾਵਿਤ ਲੋਕ ਨੇ ਉਹਨਾਂ ਨੂੰ 5 ਕਰੋੜ ਤੇ 70 ਲੱਖ ਦੇ ਕਰੀਬ ਜਿਹੜਾ ਕਿ ਮੁਆਵਜ਼ੇ ਰਾਸ਼ੀ ਦੇ ਚੈੱਕ ਦਿੱਤੇ ਗਏ ਨੇ। ਨਾਲ ਸੀਐਮ ਭਗਵੰਤ ਸਿੰਘ ਮਾਨ ਪਹੁੰਚੇ ਸੀ ਔਰ ਹਰਦੀਪ ਸਿੰਘ ਮੁੰਡੀਆ ਵੱਲੋਂ ਇਹੀ ਆਖਿਆ ਗਿਆ ਵੀ ਜੋ 1600 ਕਰੋੜ ਰੁਪਏ ਦਾ ਪੈਕੇਜ, ਰਾਹਤ ਪੈਕੇਜ ਦਾ ਐਲਾਨ ਕੀਤਾ ਗਿਆ ਸੀਗਾ ਪ੍ਰਧਾਨ ਮੰਤਰੀ ਵੱਲੋਂ, ਉਸ ਵਿੱਚੋਂ ਇੱਕ ਵੀ ਪੈਸਾ ਜਿਹੜਾ ਕਿ ਹਜੇ ਤੱਕ ਉਹ ਨਹੀਂ ਪਹੁੰਚਿਆ। ਔਰ ਦੂਜੇ ਪਾਸੇ ਉਹਨਾਂ ਨੇ ਇਹ ਵੀ ਆਖਿਆ ਬਈ ਲਗਾਤਾਰ punjab ਨਾਲ ਕੇਂਦਰ ਸਰਕਾਰ ਜਿਹੜੀ ਕਿ ਉਹ ਵਿਤਕਰਾ ਕਰ ਰਹੀ ਹੈ, ਜਦਕਿ ਜੋ ਇਸ ਟਾਈਮ ਦੁੱਖ ਦੀ ਘੜੀ ਹੈ, ਵਿਪਦਾ ਦੀ ਘੜੀ ਹੈ, ਉਸ ਘੜੀ ਦੌਰਾਨ ਭਾਜਪਾ ਨੂੰ, ਕੇਂਦਰ ਸਰਕਾਰ ਨੂੰ punjab ਦੀ ਬਾਂਹ ਫੜਨ ਦੀ ਲੋੜ ਹੈ। ਤਾਂ ਰੈਵਨਿਊ ਮਿਨਿਸਟਰ punjab ਹਰਦੀਪ ਸਿੰਘ ਮੁੰਡੀਆ ਇੱਥੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ, ਜੋ ਕਿ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਕਿਉਂਕਿ ਸ਼ੁਰੂਆਤ ਕੀਤੀ ਗਈ ਹੈ ਹੜ੍ਹ ਪੀੜਤ ਲੋਕਾਂ ਨੂੰ ਜਿਹੜੇ ਮੁਆਵਜ਼ੇ ਦੇਣ ਦੀ ਸ਼ੁਰੂਆਤ ਕੀਤੀ ਗਈ। ਸਰ ਮੁੰਡੀਆ ਸਾਹਿਬ, ਕੀ ਕਹੋਗੇ ਅੱਜ ਜਿਹੜੀ ਹੜ੍ਹ ਪੀੜਤਾਂ ਨੂੰ ਸ਼ੁਰੂਆਤ ਕੀਤੀ ਗਈ ਮੁਆਵਜ਼ਾ ਦੇਣ ਦੀ?
ਦੇਖੋ, ਅੱਜ ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ 11 ਸਤੰਬਰ ਨੂੰ ਕਿਹਾ ਸੀ ਕਿ 45 ਦਿਨ ਦੇ ਅੰਦਰ ਅੰਦਰ ਜਿਹੜਾ ਸਪੈਸ਼ਲ ਗਿਰਦਾਵਰੀ ਤੋਂ ਬਾਅਦ ਬਣਦਾ ਮੁਆਵਜ਼ਾ ਲੋਕਾਂ ਨੂੰ ਦੇਵਾਂਗੇ, ਤਾਂ ਜੋ ਇਸ ਟਾਈਮ 'ਤੇ ਅੱਲੇ ਜ਼ਖਮਾਂ ਦੇ ਉੱਤੇ ਥੋੜ੍ਹੀ ਮਲ੍ਹਮ ਲੱਗ ਸਕੇ। ਸੋ ਅੱਜ ਅਜਨਾਲਾ ਸ਼ਹਿਰ ਜ਼ਿਲ੍ਹਾ ਅੰਮ੍ਰਿਤਸਰ ਤੋਂ ਸ਼ੁਰੂਆਤ ਹੋਈ ਹੈ। ਸੋ ਟੋਟਲ punjab ਦੇ ਵਿੱਚ 305 ਕਰੋੜ ਜਿਹੜਾ ਉਹ ਜਾਰੀ ਕੀਤਾ ਗਿਆ। 5 ਕਰੋੜ 70 ਲੱਖ ਦੇ ਚੈੱਕ ਜਿਹੜੇ ਅੱਜ ਅਜਨਾਲਾ ਸ਼ਹਿਰ ਵਾਸੀਆਂ ਨੂੰ ਦਿੱਤੇ ਗਏ। ਬੜੀ ਖੁਸ਼ੀ ਦੀ ਗੱਲ ਹੈ ਕਿ ਲੋਕਾਂ ਨੂੰ ਚੈੱਕ ਮਿਲਦੇ ਸਾਰੇ ਲੋਕ ਆਪਣੇ ਅਕਾਊਂਟ ਦਿਖਾ ਰਹੇ ਸੀ, ਮੋਬਾਇਲ ਦਿਖਾ ਰਹੇ ਸੀ ਕਿ ਸਾਡੇ ਮੋਬਾਇਲਾਂ ਦੇ ਵਿੱਚ ਪੈਸੇ ਆ ਗਏ। ਮੁੱਖ ਮੰਤਰੀ ਸਾਹਿਬ ਅਜੇ ਅਜਨਾਲੇ ਵਿਖੇ ਪਹੁੰਚੇ ਨਹੀਂ, ਪਰ ਲੋਕਾਂ ਦੇ ਅਕਾਊਂਟ 'ਚ ਜਿਹੜਾ ਬਣਦਾ ਮੁਆਵਜ਼ਾ ਪਹੁੰਚਿਆ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵਾਅਦਾ ਵੀ ਕੀਤਾ ਸੀ ਲੋਕਾਂ ਨਾਲ ਤੇ ਬਣਦਾ, ਕਿਉਂਕਿ ਜੋ ਵੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਕਹਿੰਦੇ ਆ ਪੂਰਾ ਕਰਦੇ ਆ। ਤੋਂ ਅੱਜ ਅਜਨਾਲਾ ਸ਼ਹਿਰ ਦੇ ਰਾਜਾ ਸਾਂਸੀ ਦੇ ਲੋਕਾਂ ਨੂੰ ਜਿਹੜੇ ਚੈੱਕ ਮਿਲੇ। ਸੋ ਪੂਰੇ punjab ਦੇ ਅੰਦਰ ਵੀ 305 ਕਰੋੜ ਜਿਹੜਾ ਸਾਡੇ ਡਿਪਾਰਟਮੈਂਟ ਵੱਲੋਂ, ਮੁੱਖ ਮੰਤਰੀ ਸਾਹਿਬ ਵੱਲੋਂ ਉਹਨਾਂ ਦੇ ਆਦੇਸ਼ਾਂ ਅਨੁਸਾਰ ਪਾਇਆ ਗਿਆ। ਕੱਲ੍ਹ ਤੋਂ ਹੀ ਸਾਡੇ ਮਿਨਿਸਟਰ ਇੰਚਾਰਜ, ਜੋ ਡਿਸਟ੍ਰਿਕਟ ਇੰਚਾਰਜ ਲਗਾਏ ਹੋਏ ਆ, ਮਿਨਿਸਟਰ ਸਾਹਿਬਾਨ, ਐਮਐਲਏ ਸਾਹਿਬਾਨ, ਉਹ ਕੱਲ੍ਹ ਤੋਂ ਪੂਰੇ punjab ਦੇ ਜਿਹੜੇ ਬਾਕੀ 19 ਜ਼ਿਲ੍ਹਿਆਂ ਦੇ ਵਿੱਚ ਵੀ ਜਿਹੜਾ ਬਣਦਾ ਮੁਆਵਜ਼ਾ ਲੋਕਾਂ ਨੂੰ ਮਿਲੇਗਾ। ਸੋ ਜਿਹੜੇ ਤੁਹਾਡੇ ਚੈਨਲ ਜ਼ਰੀਏ ਮੈਂ ਹੋਰ ਬੇਨਤੀ ਕਰਦਾ ਕਿ ਜਿਹੜੇ ਲੋਕਾਂ ਦਾ ਕੋਈ ਸਪੈਸ਼ਲ ਗਿਰਦਾਵਰੀ ਹੋਣ ਤੋਂ ਰਹਿ ਗਈ, ਸੋ ਉਹਨਾਂ ਦੀ ਵੀ ਗਿਰਦਾਵਰੀ ਜਿਹੜੀ ਅਫਸਰ ਸਾਹਿਬਾਨ ਨੂੰ ਕਿਹਾ ਗਿਆ, ਉਹ ਐਸਡੀਐਮ ਸਾਹਿਬਾਨਾਂ ਨੂੰ ਲਿਖ ਕੇ ਦੇਣ, ਉਹਦੀ ਵੀ ਅਸੀਂ ਜਿਹੜੀ ਹੈ ਸਪੈਸ਼ਲ ਗਿਰਦਾਵਰੀ ਕਰਾ ਕੇ ਉਹਨਾਂ ਦਾ ਮੁਆਵਜ਼ਾ ਵੀ ਜਲਦੀ ਦੇਵਾਂਗੇ। ਸੋ ਕੋਈ ਪਿਛਲੀਆਂ ਸਰਕਾਰਾਂ ਵਾਂਗ ਕੋਈ ਝੂਠ ਨਹੀਂ ਹੈ, ਕੋਈ ਲਾਰਾ ਨਹੀਂ ਹੈ, ਕਿਉਂਕਿ ਪਿਛਲੀਆਂ ਸਰਕਾਰਾਂ ਦੇ ਟਾਈਮ 'ਤੇ ਮੁਆਵਜ਼ਾ ਹੁੰਦਾ ਸੀ 70 ਰੁਪਏ, 45 ਰੁਪਏ, ਉਹ ਵੀ 2-2 ਸਾਲ ਬਾਅਦ। ਪਹਿਲੀ ਸਰਕਾਰ ਆਮ ਆਦਮੀ ਪਾਰਟੀ ਸਰਕਾਰ ਹੈ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ, ਜਿਹੜੀ ਕਿ 20,000 ਪ੍ਰਤੀ ਏਕੜ ਦਾ ਮੁਆਵਜ਼ਾ ਪੂਰੇ ਹਰ ਕਿਸਾਨ ਦੇ ਘਰਾਂ ਪਹੁੰਚ ਚੁੱਕਾ ਹੈ, ਜਾ ਰਿਹਾ। ਤੋਂ ਜਿਹੜੇ ਰਹਿ ਗਏ ਆ ਉਹਨਾਂ ਨੂੰ ਵੀ ਜਲਦੀ ਦੇਵਾਂਗੇ।
ਮੁੰਡੀਆ ਸਾਹਿਬ, 1600 ਕਰੋੜ ਦਾ ਜਿਹੜਾ ਅਨਾਉਂਸਮੈਂਟ ਕੀਤੀ ਗਈ ਸੀ, ਉਹਦੇ ਵਿੱਚੋਂ ਕੋਈ ਪੈਸੇ ਆਏ ਨੇ?
ਦੇਖੋ, ਉਸ ਟਾਈਮ 'ਤੇ ਵੀ ਬਹੁਤ ਸਾਰੇ ਅਸੀਂ ਪ੍ਰਧਾਨ ਮੰਤਰੀ ਸਾਹਿਬਾਨ ਨੂੰ ਜਦੋਂ ਗੁਰਦਾਸਪੁਰ ਆਏ, ਮੈਂ ਬੇਨਤੀ ਕੀਤੀ कि प्रधानमंत्री साहब 1600 करोड़ आप बहुत कम दे के जा रहे, बहुत नुकसान हुआ punjab का। तो उस टाइम भी उन्होंने गुस्से से, मजाक से भद्दा मजाक किया। वो मेरा नहीं किया, पूरे पंजाबियों का किया। इस दुख की घड़ी में punjab का अपमान किया कि आपको हिंदी नहीं आती, आपको हिंदी सीखना चाहिए, 1600 करोड़ दिया है। तो 1600 करोड़ कहाँ है? मैं आज आपके चैनल जरिए फिर प्रधानमंत्री जी से पूछता हूँ कि जो 1600 करोड़ आप अनाउंस करके गए थे वो डाला क्यों नहीं? आपके केंद्रीय मंत्री और आपके punjab के प्रधान ये जो कहते थे कि ये तो टोकन मनी है, वो टोकन मनी कहाँ है? क्यों नहीं दे रहे इस मुसीबत की घड़ी में लोगों को? तो ये तो धन्यवाद है भगवंत मान जी का, मुੱਖ ਮੰਤਰੀ punjab का, ਜੋ punjab ਦੇ ਹਰ ਕਿਸਾਨ ਭਰਾ ਨੂੰ ਜਿਹੜਾ ਬਣਦਾ ਮੁਆਵਜ਼ਾ ਦੇ ਰਹੇ ਆ, ਚਾਹੇ ਉਹ ਪੇੜ ਹੋਵੇ ਜਾਂ ਜਿਹਨਾਂ ਦੀ ਮਰੀਆਂ ਵਿਚਾਰਿਆਂ ਦੀਆਂ ਬੱਕਰੀਆਂ ਮਰੀਆਂ, ਮੁਰਗੀਆਂ ਮਰੀਆਂ, ਸਭ ਨੂੰ ਜਿਹੜਾ ਬਣਦਾ ਮੁਆਵਜ਼ਾ ਦੇ ਰਹੇ ਆ। ਬਹੁਤ ਸਾਰੇ ਪਰਿਵਾਰ ਨਾਲ ਜਾਨਾਂ ਚਲੀਆਂ ਗਈਆਂ, ਪਰਿਵਾਰ ਦੇ ਜੀਅ ਪੂਰੇ ਹੋ ਗਏ, ਉਹਨਾਂ ਦੇ ਪਰਿਵਾਰਾਂ ਦੇ ਘਰਾਂ 'ਚ ਉਹਨਾਂ ਦੇ ਬਣਦੇ 4 ਲੱਖ ਦੇ ਹਿਸਾਬ ਨਾਲ ਉਹਨਾਂ ਦੇ ਪਰਿਵਾਰਾਂ ਨੂੰ ਦਿੱਤਾ ਗਿਆ ਥੋੜ੍ਹੀ ਜਿਹੀ, ਅਤੇ ਉਸ ਤੋਂ ਬਾਅਦ 20,000 ਪ੍ਰਤੀ ਏਕੜ ਦੇ ਹਿਸਾਬ ਨਾਲ ਕਿਸਾਨਾਂ ਨੂੰ ਦਿੱਤਾ ਮੁਆਵਜ਼ਾ ਦਿੱਤਾ ਜਾ ਰਿਹਾ। ਸੋ ਅੰਮ੍ਰਿਤਸਰ ਦੇ ਵਿੱਚ ਹੀ 3500 ਮਕਾਨ ਜਿਹੜਾ ਡਿੱਗਿਆ, 3511 ਦੇ ਕਰੀਬ, ਉਹਨਾਂ ਦਾ ਵੀ ਜਿਹੜਾ ਸਾਰਾ ਡਿਟੇਲ ਆ ਗਈ ਹੈ, ਉਹਨਾਂ ਨੂੰ ਵੀ ਜਲਦੀ।
ਅੱਜ ਮਨਪ੍ਰੀਤ ਸਿੰਘ ਬਾਦਲ ਆਏ ਸੀਗੇ ਅੰਮ੍ਰਿਤਸਰ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ। ਉਹਨਾਂ ਨੇ ਕਿਹਾ ਵੀ ਜਿਹੜੇ ਹੜ੍ਹ ਆਏ ਆ ਇਹ ਸਰਕਾਰ ਦੀ ਨਲਾਇਕੀ ਕਰਕੇ ਆਏ ਨੇ। ਉਹ ਦੂਜਾ ਪਾਸੇ ਉਹਨਾਂ ਨੇ ਇਹ ਵੀ ਆਖਿਆ ਵੀ ਸਰਕਾਰ ਈਗੋ ਛੱਡੇ, ਸੈਂਟਰ ਨਾਲ ਕੋਆਰਡੀਨੇਸ਼ਨ ਵਧਾਵੇ।
ਦੇਖੋ, ਸੈਂਟਰ ਨਾਲ ਕੋਆਰਡੀਨੇਸ਼ਨ ਕੀ ਵਧਾਵੇ, ਪਹਿਲੇ ਦਿਨ ਤੋਂ ਤੇ ਮੰਗ ਕਰ ਰਹੇ ਆ, ਪਹਿਲੇ ਦਿਨ ਤੋਂ 20,000 ਕਰੋੜ ਦੀ ਮੰਗ ਕਰ ਰਹੇ ਆ। ਮਨਪ੍ਰੀਤ ਬਾਦਲ ਕੀ ਕਹਿ ਰਹੇ ਕਿ ਹੜ੍ਹ punjab ਦੀ ਨਲਾਇਕੀ ਨਾਲ ਕਿਉਂ? ਭਗਵੰਤ ਮਾਨ ਸਾਹਿਬ ਨੇ ਵਿਧਾਨ ਸਭਾ 'ਚ ਵੀ ਕਿਹਾ ਸੀ ਕਿ ਹਿਮਾਚਲ 'ਚ ਜਾ ਕੇ ਮੈਂ ਪਹਾੜਾਂ ਨੂੰ ਖਿੱਚ ਕੇ ਲਾਇਆ, ਜਿਹੜਾ ਉੱਥੋਂ ਇੰਨਾ ਹੜ੍ਹਾਂ ਦੇ ਭਾਰੀ ਬਰਸਾਤ ਨਾਲ ਦੇਸ਼ ਦੇ ਹੋਰ ਕਈ ਜਗ੍ਹਾ ਹੜ੍ਹ ਆਏ, ਉੱਥੇ ਮੁੱਖ ਮੰਤਰੀ ਸਾਹਿਬ ਨੇ ਹੜ੍ਹ ਲੈਣ ਦੇ। ਸੋ ਇਹਨਾਂ ਨੂੰ ਸਿਵਾਏ ਘਟੀਆ ਰਾਜਨੀਤੀ ਤੋਂ ਕੁਛ ਨਹੀਂ ਆਉਂਦਾ। punjab ਦੇ ਲੋਕ, punjab ਦੇ ਕਿਸਾਨ, punjab ਦੇ ਕਿਸਾਨ ਭਰਾ, ਮਜ਼ਦੂਰ ਭਰਾ ਸਭ ਜਾਣਦੇ ਆ ਕਿ ਇਸ ਦੁੱਖ ਦੀ ਘੜੀ 'ਚ ਜੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਬਾਂਹ ਫੜੀ ਆ, ਆਮ ਆਦਮੀ ਪਾਰਟੀ ਦੇ ਲੀਡਰ ਸਾਹਿਬਾਨਾਂ ਨੇ, ਵਰਕਰਾਂ ਨੇ, ਸਾਡੀ punjab ਸਰਕਾਰ ਦੇ ਪ੍ਰਸ਼ਾਸਨ ਦੇ ਅਫਸਰਾਂ ਨੇ ਜਿਹੜੇ ਦਿਨ ਰਾਤ ਮਿਹਨਤ ਕਰਕੇ ਉੱਥੇ ਲੱਗੇ ਰਹੇ ਨੇ ਲੋਕਾਂ ਨੂੰ ਜਾਨਾਂ ਬਚਾਉਣ ਵਾਸਤੇ, ਲੋਕਾਂ ਨੂੰ ਰਾਸ਼ਨ ਪਹੁੰਚਾਉਣ ਵਾਸਤੇ। ਤੇ ਹੁਣ ਵੀ ਇਸ punjab ਦੇ ਲੋਕਾਂ ਨੂੰ ਪਤਾ ਹੈ ਕਿ ਭਗਵੰਤ ਮਾਨ ਦੀ ਸਰਕਾਰ ਹੈ, ਇਹੀ ਸਾਨੂੰ ਬਣਦਾ ਮੁਆਵਜ਼ਾ ਦੇਵੇਗੀ। ਕੇਂਦਰ ਤੋਂ ਜਿਹੜੀਆਂ ਉਮੀਦਾਂ ਸੀਗੀਆਂ ਵੀ, ਉਹ ਵੀ ਉਹ ਪ੍ਰਧਾਨ ਮੰਤਰੀ ਜੀ ਆਏ ਦਿਲ ਤੋੜ ਕੇ ਚਲੇ ਗਏ।
ਪਰ ਉਹ ਕਹਿੰਦੇ ਮੌਸਮ ਵਿਭਾਗ ਨੇ ਸਰ,
ਲੱਗਦਾ ਦੀਵਾਲੀ ਦਾ ਟਾਈਮ ਆ ਗਿਆ, ਪਰ ਇਹਨਾਂ ਤੋਂ ਦੇਣਾ ਚਾਹੀਦਾ ਇਹ ਮੁਆਵਜ਼ਾ ਜਿਹੜਾ।
ਦੇਖੋ, ਦੀਵਾਲੀ ਦਾ ਟਾਈਮ, ਦੇਖੋ ਜਿਸ ਘਰ ਦੇ ਵਿੱਚ ਮੁਸੀਬਤ ਪਈ ਹੋਵੇ ਉਹਨਾਂ ਦੀ ਕਾਹਦੀ ਦੀਵਾਲੀ, ਪਰ ਇਹੋ ਜਿਹੇ ਤਿਉਹਾਰ ਦੇ ਉੱਤੇ, ਬੰਦੀ ਛੋੜ ਦਿਵਸ ਦੇ ਉੱਤੇ punjab ਦੇ ਨਾਲ ਪ੍ਰਧਾਨ ਮੰਤਰੀ ਜੀ ਨੂੰ, ਦੇਸ਼ ਦੇ ਪ੍ਰਧਾਨ ਮੰਤਰੀ ਨੇ ਦੇਸ਼ ਨੂੰ ਖੜ੍ਹਨਾ ਚਾਹੀਦਾ ਸੀ, ਪਰ ਉਹਨਾਂ ਨੇ ਕਿਉਂਕਿ ਦੇਸ਼ ਦੇ ਪੂਰੇ ਦੇਸ਼ ਲਈ ਭੰਡਾਰ ਜਿਹੜੇ ਅੰਨ ਭੰਡਾਰ punjab ਦੇ ਕਿਸਾਨਾਂ ਨੇ ਖੋਲ੍ਹ ਰੱਖੇ। ਸੋ ਜੇ ਕੋਈ ਦੇਸ਼ ਦੇ ਭੀੜ ਪਵੇ ਤਾਂ ਸਭ ਤੋਂ ਅੱਗੇ ਪੰਜਾਬੀ ਹੁੰਦੇ ਆ, ਇਹੀ ਸਾਡੇ punjab ਦੇ ਲੋਕ ਹੁੰਦੇ ਆ। ਸੋ ਅੱਜ ਐਡੀ ਵੱਡੀ ਮੁਸੀਬਤ punjab 'ਤੇ ਪਈ ਆ, ਸੋ ਕੇਂਦਰ ਦੇ ਪ੍ਰਧਾਨ ਮੰਤਰੀ ਸਾਹਿਬਾਨ ਨੂੰ ਜਿਹੜਾ ਖੜ੍ਹਨਾ ਚਾਹੀਦਾ ਸੀ, ਜਿਹੜੇ ਨਹੀਂ ਖੜ੍ਹੇ। ਸੋ ਮੈਂ ਅੱਜ ਫਿਰ ਉਹਨਾਂ ਨੂੰ ਬੇਨਤੀ ਕਰਦਾ ਕਿ ਜਿਹੜਾ ਬਣਦਾ ਮੁਆਵਜ਼ਾ, ਜਿਹੜਾ punjab ਦਾ ਨੁਕਸਾਨ ਹੋਇਆ, 20,000 ਕਰੋੜ ਦੀ ਮੰਗ ਕਰ ਰਹੇ ਹਾਂ, ਸੋ ਦੇ ਦਿਓ ਪ੍ਰਧਾਨ ਮੰਤਰੀ ਸਾਹਿਬ, punjab ਨਾਲ ਇੰਨਾ ਵਿਤਕਰਾ ਨਾ ਕਰੋ।
ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, dainiksavera ਟੀਵੀ, ਅੰਮ੍ਰਿਤਸਰ।